ਇਹ ਮੇਰੇ ਅੱਗੇ ਵਾਜਾ ਪਿਆ, ਇਹ ਵਾਜਾ ਮੈਨੂੰ ਅਮਰੀਕਾ ਲੈ ਗਿਆ, USA। ਪਹਿਲੀ ਵਾਰੀ ਪ੍ਰੋਗਰਾਮ ਬਣਾਇਆ 22-23 ਦਿਨ ਦਾ, ਮੁੜ ਕੇ ਨਹੀਂ ਬਣਾਇਆ, ਮੁੜ ਕੇ ਹਫ਼ਤੇ ਦਾ ਹੀ ਰੱਖਦੇ ਸਨ। ਆਖੋ ਸਤਨਾਮ। ਸਫ਼ਰ ਪਾ ਕੇ ਹਫ਼ਤੇ ਦਾ 7-8 ਦਿਨ ਜਵਾਕ ਦਿਲ ਹੀ ਨਹੀਂ ਸੀ ਲੱਗਦਾ। ਜੋ ਗੁਰੂ ਰਾਮਦਾਸ ਦੀ ਨਗਰੀ ਹੈ, ਗੁਰੂ ਰਾਮਦਾਸ ਦੀ ਹੋਈ ਹੈ। ਆਖੋ ਸਤਨਾਮ। ਉਹ ਤਰ੍ਹਾਂ ਸਾਰਾ ਹੀ ਧੰਨ ਨੇ, ਪਰ ਪਿਆਰ ਵਾਲੇ ਕਹਿੰਦੇ ਆ, ਜਿਹਨੂੰ ਜ਼ਿੰਦਗੀ 'ਚ ਰਹਿਣ ਦਾ ਆ ਗਿਆ ਤਰੀਕਾ, ਉਹਦਾ ਪੰਜਾਬ ਹੀ ਅਮਰੀਕਾ। ਆਖੋ ਸਤਨਾਮ। ਉਹਦਾ ਇੱਥੇ ਹੀ ਅਮਰੀਕਾ, ਬਾਕੀ ਜਿੱਥੇ ਦਾਣਾ ਪਾਣੀ ਲਈ ਜਾਣਾ। ਇਹ ਮੈਨੂੰ ਵਾਜਾ ਲੈ ਗਿਆ ਜੀ ਅਮਰੀਕਾ, ਤੇ ਕੁਝ ਘਰਾਂ 'ਚ ਦੀਵਾਨ ਸੀ, ਕੁਝ ਗੁਰਦੁਆਰਿਆਂ 'ਚ। ਇੱਕ ਘਰ 'ਚ ਦੀਵਾਨ ਸੀ ਤੇ 250 ਸੰਗਤ ਸੀ। ਮੇਰਾ ਦਿਲ ਬੜਾ, ਮੈਂ ਇੱਕ ਇੱਕ ਦਿਨ ਮਸਾਂ ਹੀ ਕੱਟਦਾ ਹਾਂ ਵੀ ਕਦੋਂ ਵਾਪਸੀ ਦੀਆਂ ਦਿਨ ਆਉਣਗੇ, ਤੇ ਆਪਣੇ ਦਿਲ ਨੂੰ ਨਾ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਦਿਲ ਲੱਗੇ ਕਿਸੇ ਪਾਸੇ। ਤੇ ਕੀਰਤਨ ਤੋਂ ਬਾਅਦ ਨਾ ਮੈਂ ਬਾਲਟੀ ਫੜ ਲਈ ਤੇ ਮੈਂ ਕਿਹਾ ਲੰਗਰ ਦੀ ਹਾਜ਼ਰੀ ਲਾਈਏ ਵਰਤਾਉਣ ਦੀ, ਮਨ ਲੱਗੇ ਸਿਮਰਨ ਕਰਦੇ ਹਾਂ। ਤੇ ਮੈਨੂੰ ਇੱਕ ਪ੍ਰਬੰਧਕ ਕਹਿਣ ਲੱਗਾ, ਬਾਲਟੀ ਛੱਡੋ, ਸਾਡਾ ਕੰਮ ਕਰੋ। ਆਖੋ ਸਤਨਾਮ। ਮੈਂ ਕਿਹਾ ਦੱਸੋ ਮਹਾਰਾਜ, ਮੈਂ ਤਾਂ ਕੰਮ ਅੱਗੇ ਲੱਭਦਾ ਪਿਆ। ਮੈਨੂੰ ਇੰਝ ਉਂਗਲ ਕਰਕੇ ਕਹਿੰਦੇ, ਉਹ ਬਜ਼ੁਰਗ ਲੰਗਰ ਛਕ ਰਹੇ ਜੇ, ਬਜ਼ੁਰਗ ਨੈਣ ਵੀ ਥੱਕ ਗਏ, ਕੰਨ ਵੀ, ਸਰੀਰ ਨਿਰਬਲ ਹੈ। ਕਹਿੰਦੇ ਰੋਜ਼ 2-2.5 ਘੰਟੇ ਗੁਰਦੁਆਰੇ ਆਉਂਦੇ ਸੀ, ਹੁਣ 2-2.5 ਮਹੀਨੇ ਤੋਂ ਆ ਨਹੀਂ ਰਹੇ, ਤੇ ਤੁਹਾਡੀ ਗੱਲ ਇਹਨਾਂ ਮੋੜਨੀ ਨਹੀਂ, ਤੁਸੀਂ ਇਹਨਾਂ ਬਜ਼ੁਰਗਾਂ ਨੂੰ ਕਹੋ ਵੀ ਰੋਜ਼ ਆਇਆ ਕਰੋ। ਮੈਂ ਕਿਹਾ ਚੱਲ ਵਧੀਆ ਸੇਵਾ ਮਿਲੀ ਹੈ। ਮੈਂ ਚਲਿਆ ਗਿਆ ਬਜ਼ੁਰਗ ਕੋਲ, ਮੈਂ ਜਾ ਕੇ ਮਾੜਾ ਕਹਿ ਤਾ, ਮੈਂ ਕਿਹਾ ਬਜ਼ੁਰਗੋ ਪਤਾ ਲੱਗਾ ਹੈ ਤੁਸੀਂ ਰੋਜ਼ ਸਵੇਰੇ ਗੁਰਦੁਆਰੇ ਆਉਂਦੇ ਸੀ, 2-2.5 ਘੰਟੇ ਰਸ ਲੈਂਦੇ ਸੀ, ਤੇ ਹੁਣ 2.5 ਮਹੀਨੇ ਤੋਂ ਤੁਸੀਂ ਆ ਨਹੀਂ ਰਹੇ, 2-2.5 ਮਹੀਨੇ ਤੋਂ ਆ ਨਹੀਂ ਰਹੇ, ਤੇ ਆਇਆ ਕਰੋ, ਕਿਉਂ ਛੱਡਤਾ? ਸੰਗਤ ਜੀ ਉਹਨੇ ਬੁਰਕੀ ਉੱਥੇ ਹੀ ਸੁੱਟਤੀ ਥਾਲੀ, ਉੱਥੇ ਹੀ ਨਾਲ ਹੀ ਪੈ ਗਿਆ, ਇੰਜ ਪੈ ਗਿਆ। ਗੁਰਇਕਬਾਲ ਸਿੰਘ ਕਿਉਂ ਆਵਾਂ ਗੁਰਦੁਆਰੇ? ਆਖੋ ਸਤਨਾਮ। ਮੈਂ ਕਿਹਾ 400 ਵੋਲਟ ਹੈ ਪੂਰਾ ਗੱਲ। ਆਖੋ ਸਤਨਾਮ। 250 ਲੱਗੇ ਤੇ ਠੀਕ ਹੈ। ਕਿਉਂ ਰਾਜੂ ਭਾਜੀ 230 ਠੀਕ ਹੁੰਦਾ? 230 ਵੋਲਟ ਤੇ ਠੀਕ ਹੈ ਇੰਡੀਆ ਦੇ ਹਿਸਾਬ ਨਾਲ। ਮੈਂ ਕਿਹਾ 400 ਵੋਲਟ ਕੰਮ ਬੜਾ ਗਰਮ ਹੈ। ਆਖੋ ਸਤਨਾਮ। ਸਿੱਧਾ ਹੀ ਵੋਲਟ ਗਰਮ ਬੜਾ। ਕਹਿੰਦਾ ਕਿਉਂ ਆਵਾਂ ਮੈਂ ਗੁਰਦੁਆਰੇ? ਮੈਂ ਕਿਹਾ ਚਲੋ ਕੋਈ ਨਹੀਂ। ਮੈਂ ਕਿਹਾ ਜੀ ਜਿਹਨੇ ਮੈਨੂੰ ਕਿਹਾ ਨਾ ਉਹਦੀ ਗੱਲ ਕਹਿਣ ਵਿੱਚ ਕੋਈ ਜੁੜ ਰਿਹਾ, ਮੈਂ ਤਾਂ ਆਇਆ ਤੁਹਾਡੇ ਕੋਲ। ਜੇ ਉਹਦੀ ਗੱਲ 'ਚ ਕੋਈ ਤੋੜਨ ਵਾਲੀ ਗੱਲ ਹੁੰਦੀ ਤੇ ਫਿਰ ਮੈਂ ਨਹੀਂ ਸੀ ਆਉਣਾ। ਜੋੜਨ ਵਾਲੀ ਹੈ, ਮੈਂ ਤਾਂ ਆਇਆ। ਮੈਂ ਕਿਹਾ ਜੀ ਦਾਸ ਦੇ ਸਿਰ ਤੇ ਹੱਥ ਹੈ ਬਾਬਾ ਨੰਦ ਸਿੰਘ ਦਾ, ਗੁਰੂ ਗ੍ਰੰਥ ਸਾਹਿਬ ਦਾ ਤੇ ਹੈ ਹੀ ਹੈ, ਪਰ ਜਿਹੜੇ ਮਹਾਂਪੁਰਸ਼ਾਂ ਜੋੜਿਆ ਉਹਨਾਂ ਦਾ ਵੀ ਸੀਸ ਹੈ। ਮੈਂ ਕਿਹਾ ਬਾਬਾ ਨੰਦ ਸਿੰਘ ਦਾ ਬਚਨ ਹੈ, ਜੋੜਨ ਵਰਗਾ ਪੁੰਨ ਨਹੀਂ ਤੇ ਤੋੜਨ ਵਰਗਾ ਪਾਪ ਨਹੀਂ। ਇਹ ਧਿਆਨ ਰੱਖਿਆ ਕਰੋ, ਕੋਈ ਤੁਹਾਡੇ ਕੋਲ ਟੁੱਟ ਨਾ ਜਾਵੇ। ਆਖੋ ਸਤਨਾਮ। ਜੋੜਨ ਵਰਗਾ ਪੁੰਨ ਨਹੀਂ, ਤੋੜਨ ਵਰਗਾ ਪਾਪ ਨਹੀਂ। ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਨ ਵਰਗਾ ਪਾਪ ਨਹੀਂ, ਜੋੜਨ ਵਰਗਾ ਪੁੰਨ ਨਹੀਂ। ਕਦੀ ਕਿਸੇ ਨੂੰ ਗਲਤ ਰਾਹ ਨਾ ਪਾਏ। ਤੇਰੇ ਤੇ ਆਹ ਕੀਤਾ ਇਹਦੇ ਕੋਲ ਜਾ, ਤੈਨੂੰ ਆਹ ਹੋ ਗਿਆ, ਤੂੰ ਸਿਆਣੇ ਕੋਲ ਜਾ। ਉਹਦਾ ਕਰੰਟ ਉਸੇ ਤਰ੍ਹਾਂ ਹੀ 400 ਵੋਲਟ ਹੀ, ਬੁਰਕੀ ਛੱਡਤੀ। ਦਾਸ ਨੇ ਇੰਨਾ ਹੀ ਕਿਹਾ, ਮੈਂ ਕਿਹਾ ਜੀ ਪਤਾ ਲੱਗਾ ਤੁਸੀਂ ਰੋਜ਼ ਗੁਰਦੁਆਰੇ ਸਵੇਰੇ ਆਉਂਦੇ ਸੀ, 2-2.5 ਘੰਟੇ ਹਾਜ਼ਰੀ ਭਰਦੇ ਸੀ, katha kirtan ਸੁਣਦੇ ਸੀ, ਆਸਾ ਦੀ ਵਾਰ ਸੁਣਦੇ ਸੀ, ਹੁਣ 2-2.5 ਮਹੀਨੇ ਤੋਂ ਆ ਨਹੀਂ ਰਹੇ, ਕੀ ਗੱਲ? ਔਰ ਮੇਰੇ ਖਿਆਲ ਉਹ ਬਜ਼ੁਰਗ ਦੀ ਉਮਰ ਵੀ 70-75 ਸਾਲ ਹੋਣੀ ਹੈ। ਤੇ ਬੁਰਕੀ ਛੱਡ ਕੇ ਕਹਿੰਦਾ ਜੀ ਕਿਉਂ ਆਵਾਂ ਗੁਰਦੁਆਰੇ, ਗੁਰਇਕਬਾਲ ਸਿੰਘ ਕਿਉਂ ਆਵਾਂ ਗੁਰਦੁਆਰੇ? ਮੈਂ ਹੋਇਆ ਕੀ ਹੈ? ਕਹਿੰਦਾ 2.5 ਮਹੀਨੇ ਪਹਿਲਾਂ ਇਹਨਾਂ ਨੇ ਬਣਾਈ ਹੈ ਨਵੀਂ ਕਮੇਟੀ। ਕਹਿ ਦਿਓ ਗੱਜ ਕੇ ਸਤਨਾਮ। 2.5 ਮਹੀਨੇ ਪਹਿਲੇ ਇਹਨਾਂ ਨੇ ਬਣਾਈ ਨਵੀਂ ਕਮੇਟੀ। ਪੁਰਾਣੀ ਕਮੇਟੀ 'ਚ ਮੈਂ ਮੈਂਬਰ ਸਾਂ ਤੇ ਨਵੀਂ ਕਮੇਟੀ 'ਚ ਮੈਨੂੰ ਮੈਂਬਰ ਨਹੀਂ ਲਿਆ। ਕਹਿੰਦੇ ਅਹੁਦਾ ਗਿਆ ਤੇ ਗੁਰਦੁਆਰਾ ਗਿਆ। ਕਹਿ ਦਿਓ ਗੱਜ ਕੇ ਸਤਨਾਮ। ਹੁਣ ਇਹਨੂੰ ਮੈਂ ਉੱਥੇ ਲਿਆਣਾ ਜੇ। 80 ਸਾਲ ਉਮਰ ਹੋ ਗਈ, ਨੈਣ ਥੱਕ ਗਏ, ਵੇਖਿਆ ਨਹੀਂ ਜਾਂਦਾ, ਕੰਨ ਥੱਕ ਗਏ, ਸੁਣਿਆ ਨਹੀਂ ਪੂਰੀ ਤਰ੍ਹਾਂ ਜਾਂਦਾ, ਪੈਰ ਲੱਤਾਂ ਥੱਕ ਗਈਆਂ, ਚੱਲਿਆ ਨਹੀਂ ਜਾਂਦਾ ਸਹੀ, ਜ਼ਬਾਨ ਥੱਕ ਗਈ, ਸਹੀ ਬੋਲਿਆ ਨਹੀਂ ਜਾਂਦਾ। ਪਰ ਵੇਖੋ ਇੱਕ ਅਹੁਦਾ ਨਹੀਂ ਮਿਲਿਆ। ਕਹਿੰਦੇ ਉਹ ਜਿਹੜੀ ਪਕੜ ਏ ਉਹ ਨਹੀਂ ਥੱਕੀ, ਉਹ ਉਸੇ ਤਰ੍ਹਾਂ ਹੀ ਪਕੜ ਬਣੀ ਪਈ ਹੈ। ਇਹ ਮਹਾਂਪੁਰਸ਼ ਕਹਿੰਦੇ ਸੀ, ਭਗਤ ਕਬੀਰ ਜੀ ਦਾ ਸ਼ਬਦ ਏ, ਓਏ ਬਾਕੀ ਸਭ ਕੁਝ ਨਿਰਬਲ ਹੋ ਗਿਆ, ਤੇਰਾ ਮੋਹ ਤੇ ਨਿਰਬਲ ਹੋਇਆ ਹੀ ਨਹੀਂ, ਤੇਰੀ ਵਾਹ ਵਾਹ ਤੇ ਨਿਰਬਲ ਹੋਈ ਨਹੀਂ, ਤੇਰੀ ਪਕੜ ਤੇ ਨਿਰਬਲ ਹੋਈ ਨਹੀਂ। ਇਹ ਬੜੀ ਮੁਸ਼ਕਲ ਮੈਨੂੰ ਗੁਰੂ ਗ੍ਰੰਥ ਸਾਹਿਬ ਚੋਂ ਸ਼ਬਦ ਲੱਭਾ ਜੀ, ਕਿਉਂਕਿ ਫਿਰ ਮੋਹਰ ਲੱਗ ਜਾਂਦੀ ਸਾਡੇ ਮਾਲਕ ਦੀ ਜਦੋਂ ਗੁਰੂ ਗ੍ਰੰਥ ਸਾਹਿਬ ਚੋਂ ਗੱਲ ਆ ਜੇ। ਵੀ ਮੈਂ ਇਕੱਲਾ ਹੀ ਕਹੀ ਜਾਵਾਂ ਅੱਖਾਂ ਥੱਕ ਗਈਆਂ, ਗਲਾ ਥੱਕ ਗਿਆ ਜੀ, ਮੋਹ ਤੇ ਥੱਕਿਆ ਨਹੀਂ, ਉਹ ਤੇ ਘਟਿਆ ਨਹੀਂ, ਪਕੜ ਤੇ ਘਟੀ ਨਹੀਂ। ਪਰ ਜਦੋਂ ਸ਼ਬਦ ਲੱਭਾ ਮੈਨੂੰ ਕਬੀਰ ਜੀ ਦਾ, ਮੈਨੂੰ ਚਾਅ ਚੜ੍ਹ ਗਏ। ਆ ਸੁਣ ਲਿਓ ਪਿਆਰ ਨਾਲ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੇ ਦਾ ਮਤਲਬ ਇਹ ਨਿਰਬਲ ਹੋ ਗਏ, ਇਹ ਨਿਰਬਲ ਹੋ ਗਏ, ਇਹ ਕਮਜ਼ੋਰ ਹੋ ਗਏ ਉਮਰ ਦੇ ਹਿਸਾਬ ਨਾਲ। ਥਾਕੇ ਨੈਣ ਸਰਵਣ ਸੁਣ ਥਾਕੇ, ਥਾਕੀ ਸੁੰਦਰ ਕਾਇਆ। ਕਾਇਆ ਸਰੀਰ। ਜਰਾ ਹਾਕਦੀ ਸਭ ਮਤ ਥੱਕੀ, ਏਕ ਨਾ ਥਾਕਸ ਮਾਇਆ। ਉਹ ਨਿਰਬਲ ਹੋਈ ਨਹੀਂ ਪਕੜ, ਉਹ ਵਾਹਵਾ ਨਿਰਬਲ ਹੋਈ ਨਹੀਂ। ਮਾਇਆ ਦਾ ਕੰਮ ਨਿਰਬਲ ਹੋਇਆ ਨਹੀਂ। ਕਹਿ ਦਿਓ ਗੱਜ ਕੇ ਸਤਨਾਮ। ਜਰਾ ਹਾਕਦੀ ਸਭ ਮਤ ਥਾਕੀ, ਏਕ ਨਾ ਥਾਕਸ ਮਾਇਆ। ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ। ਕਹੋ ਨਾਨਕ ਬਿਧ ਭਈ, ਤਉ ਨ ਹਰਿ ਰਸ ਲੀਨ।